Star T V news.
ਅੱਜ ਸਾਡੀ ਪ੍ਰੈਸ ਦੀ ਟੀਮ ਅਜਨਾਲਾ ਵਿਖੇ ਪਹੁੰਚੀ, ਜਿੱਥੇ ਕਿ ਇੱਕ ਪਿੰਡ ਹੈ ਜਿਹਦਾ ਨਾਂ ਆ ਪਿੰਡ ਮੋਦਲਾ, ਔਰ ਇਹ ਮੋਦਲਾ ਪਿੰਡ ਦੇ ਵਿੱਚ ਚਰਚ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਦਿਖਾਣਾ ਆ ਕਿ ਇਹ ਚਰਚ ਜਿਹੜੀ ਹੈ, ਇਹਦਾ ਪ੍ਰਾਰਥਨਾ ਭਵਨ ਨਾਮ ਹੈ, ਔਰ ਇਹ ਚਾਰੋਂ ਓਰ ਇਹਦੇ ਇਹ ਜਿਹੜਾ ਬਾਰਿਸ਼ ਦਾ ਪਾਣੀ ਬਾਰਿਸ਼ ਦਾ ਪਾਣੀ ਜਿਹੜਾ ਚਾਰੋਂ ਓਰ ਲੱਗਾ ਆ, ਜਿਹਦੇ ਕਰਕੇ ਨੀਹਾਂ ਜਿਹੜੀਆਂ ਆ ਇਹ ਕਮਜ਼ੋਰ ਹੋ ਚੁੱਕੀਆਂ ਆ। ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਕਿ ਜਿਹੜਾ ਪਾਣੀ ਦੇ ਕਾਰਨ ਇਹ ਜਿਹੜਾ ਨੀਹਾਂ ਜਿਹੜੀਆਂ ਬਹਿ ਗਈਆਂ ਆ, ਔਰ ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਗੱਲਬਾਤ ਕਰਾਂਗੇ ਅਸੀਂ ਇੱਥੋਂ ਦੇ ਜਿਹੜੇ ਪਾਦਰੀ ਸਾਹਿਬ ਆ ਉਹਨਾਂ ਦੇ ਨਾਲ ਵੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ। ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ ਕਿ ਜਿਹੜਾ ਇਹ ਚਰਚ ਦੇ ਨਾਲ ਨਾਲ ਜਿਹੜਾ ਆ ਇਹ ਛੱਪੜ ਦਾ ਪਾਣੀ ਲੱਗ ਚੁੱਕਾ ਆ। ਇਹਦਾ ਕੋਈ ਨਿਕਾਸ ਨਹੀਂ ਹੈ। ਇਹ ਹੜ੍ਹ ਦਾ ਪਾਣੀ ਔਰ ਬਾਰਿਸ਼ਾਂ ਦਾ ਪਾਣੀ ਜਿਹੜਾ ਇਕੱਠਾ ਹੋਇਆ।
ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਮੋਦਲਾ ਦੇ, ਜਿਹੜਾ ਕਿ ਚਰਚ ਹੈ, ਇਹਦਾ ਨਾਮ ਹੈ ਪ੍ਰਾਰਥਨਾ ਭਵਨ, ਔਰ ਇੱਥੋਂ ਦੇ ਜਿਹੜੇ ਰੱਬ ਦੇ ਦਾਸ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ ਕਿ ਇਹ ਜਿਹੜਾ ਵੀ ਇਹ ਜਿਹੜੀ ਸਾਰੀਆਂ ਨੀਹਾਂ ਨੂੰ ਪਾਣੀ ਚੜਨ ਦੇ ਕਾਰਨ ਪਲਸਤਰ ਸਾਥ ਛੱਡ ਗਿਆ ਆ। ਔਰ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਕਿ ਤਰੇੜਾਂ ਜਿਹੜੀਆਂ ਆ ਚੁੱਕੀਆਂ ਨੇ। ਐਡੀ ਮਜ਼ਬੂਤੀ ਦੀ ਕੰਧ ਆ, ਲੇਕਿਨ ਬਾਰਿਸ਼ਾਂ ਦੇ ਕਾਰਨ ਇਹ ਜਿਹੜਾ ਸਾਰੀ ਚਰਚ ਜਿਹੜੀ ਹੈ ਸਾਈਡਾਂ ਦੇ ਤੋਂ ਬੈਠ ਗਈ ਆ। ਔਰ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਪਾਦਰੀ ਸਾਹਿਬ ਜੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦਾ ਜਿਹੜੀ ਇੱਕ ਪ੍ਰਚਾਰ ਕਰਨ ਦੀ ਜਿਹੜੀ ਸਟੇਜ ਆ, ਉਹ ਸਟੇਜ ਵੀ ਬੈਠ ਚੁੱਕੀ ਆ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਕਿ ਇਹ ਸਾਰੀ ਜਿਹੜੀ ਸਟੇਜ ਬਿਲਕੁਲ ਸਿੱਧੀ ਹੁੰਦੀ ਆ, ਲੇਕਿਨ ਇੱਥੇ ਇਹ ਡੀ ਟਾਈਪ ਬਣ ਗਈ ਔਰ ਇਹ ਜਿਹੜਾ ਸਾਥ ਜਿਹੜਾ ਆ ਇਹ ਦੀਵਾਰਾਂ ਦੇ ਨਾਲ ਛੱਡ ਚੁੱਕੀ ਆ। ਗੱਲਬਾਤ ਕਰਦੇ ਹਾਂ ਅਸੀਂ ਇੱਥੋਂ ਦੇ ਪਾਦਰੀ ਸਾਹਿਬ ਜੀ ਦੇ ਨਾਲ।
ਮੇਰਾ ਨਾਮ ਗਿਆਨ ਮਸੀਹ ਹੈ। ਮੇਰਾ ਪਿੰਡ ਦਿਆਲ ਭੱਟੀ ਹੈ। ਮੈਂ ਮੋਦਲੇ ਪਿੰਡ ਦੇ ਵਿੱਚ ਸੇਵਾ ਕਰਦਾ ਹਾਂ ਪ੍ਰਾਰਥਨਾ ਭਵਨ ਚਰਚ ਦੇ ਵਿੱਚ। ਹੜ੍ਹ ਆਉਣ ਦੇ ਕਾਰਨ ਹੜ੍ਹ ਦਾ ਪਾਣੀ ਜਿਹੜਾ ਸੀ ਚਰਚ ਦੇ ਚਾਰ ਦੀਵਾਰੀ ਬਹੁਤ ਸਾਰਾ ਪਾਣੀ ਸੀ ਔਰ ਪਾਣੀ ਦੇ ਕਾਰਨ ਪਾਣੀ ਚਰਚ ਦੇ ਉੱਪਰ ਜਾ ਰਿਹਾ ਸੀ, ਮਤਲਬ ਕੰਧਾਂ ਦੇ ਦੀਵਾਰ ਦੇ ਨਾਲ ਨਾਲ, ਔਰ ਪਾਣੀ ਹੋਣ ਦੇ ਕਾਰਨ ਪਿੱਛੋਂ ਵੀ ਪਾਣੀ ਪਿਆ ਹੈ ਔਰ ਲਾਗੇ ਇੱਕ ਛੱਪੜ ਹੈ, ਛੱਪੜ ਬਹੁਤ ਡੂੰਘਾ ਹੈ, ਉਹਦੇ ਕਾਰਨ ਸਾਡੀ ਸਟੇਜ ਸਾਰੀ ਖਰਾਬ ਹੋ ਚੁੱਕੀ ਹੈ ਔਰ ਚਰਚ ਦਾ ਬਹੁਤ ਸਾਰਾ ਨੁਕਸਾਨ ਹੋਇਆ, ਕੰਧ ਪੜ ਚੁੱਕੀ ਹੈ, ਲੈਂਟਰ ਵਾਲਾ ਚਰਚ ਹੈ। ਔਰ ਨਾਲ ਦੀ ਨਾਲ ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪ੍ਰਧਾਨ ਵੀ ਹਾਂ ਔਰ ਮੈਂ ਆਪਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਹਾਂ ਔਰ ਪੂਰੀ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਸ ਚਰਚ ਦੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ ਤਾਂ ਕਿ ਇਸ ਚਰਚ ਦੀ ਜਿਹੜਾ ਨੁਕਸਾਨ ਹੋਇਆ ਹੈ, ਉਹ ਨੁਕਸਾਨ ਨੂੰ ਚੰਗੀ ਤਰ੍ਹਾਂ ਮਿਲ ਕੀਤਾ ਜਾਵੇ, ਤਾਂ ਕਿ ਅਸੀਂ ਆਪ ਦੇ ਬਹੁਤ ਧੰਨਵਾਦੀ ਹਾਂ ਔਰ ਧੰਨਵਾਦੀ ਹਾਂ ਅਸੀਂ ਸਟਾਰ ਕ੍ਰਿਸਚਨ ਸਟਾਰ ਨਿਊਜ਼ ਟੀਵੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੱਤਰਕਾਰ ਜੀ ਦੇ, ਜਿਹੜੇ ਇੱਥੇ ਸਾਡੇ ਵਿੱਚ ਸ਼ਾਮਲ ਹੋਏ ਨੇ ਔਰ ਸਾਡੀਆਂ ਮਜਬੂਰੀਆਂ ਨੂੰ ਦੇਖ ਰਹੇ ਨੇ, ਸਾਡੀਆਂ ਮੁਸ਼ਕਲਾਂ ਨੂੰ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਨੇ। ਮੈਂ ਬੇਨਤੀ ਕਰਦਾ ਆਪਣੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਕਿ ਜ਼ਰੂਰ ਸਾਡੀ ਚਰਚ ਦੇ ਵਿੱਚ ਆ ਮਤਲਬ ਫੇਰਾ ਪਾਇਆ ਜਾਵੇ, ਦੇਖਿਆ ਜਾਵੇ ਔਰ ਇਸ ਚਰਚ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਚਰਚ ਨੂੰ, ਪ੍ਰਭੂ ਦੇ ਘਰ ਨੂੰ ਜ਼ਿਆਦਾ ਡਿੱਗਣ ਨਾ ਦਈਏ। ਹੋ ਸਕਦਾ ਹੈ ਕਿ ਜ਼ਿਆਦਾ ਆ, ਜ਼ਿਆਦਾ ਦੇਰ ਹੋਣ ਕਰਕੇ ਚਰਚ ਦਾ ਇਹ ਸਾਈਡ ਜੇ ਬਹਿ ਗਈ ਤੇ ਲੈਂਟਰ ਡਿੱਗ ਸਕਦਾ ਹੈ। ਮਿਹਰਬਾਨੀ ਕਰਕੇ ਸਾਡੀ ਪੂਰੀ ਮਦਦ ਕੀਤੀ ਜਾਵੇ। ਧੰਨਵਾਦ।
ਪਿੰਡ ਕਿਹੜਾ ਜੀ?
ਪਿੰਡ ਮੋਤਲਾ ਹੈ ਔਰ ਚਰਚ ਦਾ ਨਾਮ ਹੈ ਪ੍ਰਾਰਥਨਾ ਭਵਨ ਔਰ ਹਰ ਐਤਵਾਰ ਲੱਗਦਾ ਹੈ, ਸ਼ਾਮ ਨੂੰ ਲੱਗਦਾ ਹੈ, ਆ ਵੇਲੇ ਵੇਲੇ ਵੀ ਲੱਗਦਾ ਹੈ ਤੇ ਇੱਥੇ ਪ੍ਰਭੂ ਦੀ ਬਹੁਤ ਸਾਰੀ ਸੇਵਾ ਹੁੰਦੀ ਹੈ।
ਤੇ ਇਲਾਕੇ ਕਿਹੜੇ ਚ ਪੈ ਜਾਂਦਾ ਮੋਦਲਾ ਪਿੰਡ?
ਇਲਾਕੇ ਪਿੰਡ ਦੇ ਵਿੱਚ ਲਾਗੇ ਅ, ਡਾਕਖਾਨਾ ਦਾ ਹੈਗਾ ਤੁੰਗਾ, ਤਹਿਸੀਲ ਇਹਦੀ ਹੈਗਾ ਹੈ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
Star T V news.